So hello guys, welcome back to my YouTube channel. So ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ YouTube channel ਤੇ ਆਉਣ ਦੇ ਲਈ। ਸੋ ਅੱਜ ਦਾ ਕੰਟੈਂਟ ਬਹੁਤ ਜ਼ਿਆਦਾ ਵਧੀਆ ਰਹਿਣ ਲੱਗ, ਕਿਉਂਕਿ ਆਪਣੇ ਘਰ ਇੱਕ ਭਈਆ ਆਇਆ ਯੂਪੀ ਦਾ, ਹਨਾ? ਇਹ ਇਹ ਲੱਗਦਾ ਕਿ ਨਹੀਂ ਯੂਪੀ ਦਾ ਭਈਆ? ਲੋ ਜੀ, ਕੜੀ ਚਾਵਲ ਖਾਓ, ਨਜ਼ਾਰੇ ਲਓ, ਆਨੰਦ ਲਓ।
Yes yes,
ਸੋ ਆਪਣੇ ਯਾਰ ਦੋਸਤ ਨੂੰ ਵੀ ਨਾਲ ਲੈ ਕੇ ਆਇਆ।
yummy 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 yummy.
ਕਿਵੇਂ? Yummy yummy, ਵਾਹ ਜੀ ਵਾਹ। ਕੁੜੀਆਂ ਵਾਲਾ ਸ਼ਬਦ ਤੂੰ ਬੋਲਤਾ, ਪਰ ਮਾੜੀ ਗੱਲ ਕੀਤੀ ਆ। ਤੇ ਆ ਰਿਹਾ ਆਪਣਾ ਕੀ ਨਾਮ ਹੈ ਇਹਦਾ, ਕੀ ਸੀ ਉਹ ਇਹਦਾ ਨਾਮ?
ਗੁਲਸ਼ਨ ਵਾਈਸ ਪ੍ਰਧਾਨ।
ਓਏ ਹੋਏ, ਲੋ ਜੀ ਵਾਈਸ ਪ੍ਰਧਾਨ ਬਾਬੂ ਜੀ, ਮੂੰਹ ਉੱਪਰ ਕਰਿਓ ਐ ਤੇ ਰੱਖ। ਵਾਹ ਜੀ ਵਾਹ, ਸਲਾਮ। ਤੇ ਤੂੰ ਜਲਦੀ ਖਾ ਲੈ ਚਾਵਲ, ਆਪਾਂ ਚੱਲਦੇ ਆਂ ਮਾੜਾ ਮੋਟਾ ਬਾਹਰ।
ਉਹਨਾਂ ਨੂੰ ਦੋ। ਮਿਰਚਾਂ ਬਹੁਤ ਆ,
ਕੀ ਬੋਲ?
ਮਿਰਚਾਂ ਬਹੁਤ ਆ।
ਤੇ ਕੀ ਕਰ ਲੈਣਗੇ, ਮਿਰਚਾਂ ਬਹੁਤ ਹੈ।
ਉਹਦੇ
ਉਹ ਕੀ ਪਾਣੀ ਲੈ ਕੇ ਆ ਜਾਣਗੇ?
ਖਾ ਖਾ ਕੇ ਮਿਰਚਾਂ ਬਹੁਤ ਹੈ, ਪੂਰੀ ਥਾਲੀ ਖਾ ਗਿਆ।
ਹਾਂ ਮੰਮੀ ਸੁਣਾਓ ਇਹਨੂੰ ਥੋੜੀਆਂ ਹੋਰ।
ਹੁਣ ਮਿਰਚਾਂ ਬਹੁਤ ਨੇ।
ਹੁਣ ਦੇ ਦੇ, ਤੂੰ ਤਾਂ ਕਹਿੰਦਾ ਥੋੜੇ ਜਿਹੇ ਖਾਵਾਂਗਾ। ਲੈ ਦੇਖੀ, ਉਹ ਵਿਚਾਰਾ ਕਦੋਂ ਤੋਂ ਸ਼ਕਲ ਦੇਖੀ ਹੁੰਦਾ, ਉਹ ਸੋਚਦਾ ਪਿਆ ਮੇਰੇ ਕੋਲੋਂ
ਉਹਦਾ
ਤੇ ਮੈਂ ਉਧਰੋਂ ਕਿਹਾ ਤੇ ਕਿ ਲਿਆ ਦਿੰਨੀ ਆ, ਉਹ ਆਪੇ ਹੀ ਮਨਾ ਕਰੀ ਜਾਂਦਾ ਹੈ।
ਕੜੀ ਚਾਵਲ ਆਣਗੇ। ਉਹ ਵਿਚਾਰਾ ਕਦੋਂ ਦੀ
ਮਾਰੀ ਜਾਂਦਾ ਆਪਦੀਆਂ ਬਾਬੀ ਹੈ, ਬਕਵਾਸ ਕਰੀ ਦਾ ਬੈਠਾ ਤੇ ਬਾਹਰ।
ਇਹ ਕਦੋਂ
यही नहीं, अभी और सुनिए।
ਦਾ ਕੜੀ ਚਾਵਲ ਦੇਖੀ ਹੁੰਦਾ, ਪਤਾ ਨਹੀਂ ਕਦੋਂ ਕੜੀ ਚਾਵਲ ਆਣਗੇ।
ਚੱਲ
ਆਇਆ ਆਇਆ।
ਉਹ ਭਰਾਵਾ ਉਹਨੂੰ ਵੀ ਦੇ ਦੇ, ਦੇ ਦੇ ਉਹਨੂੰ।
ਨਹੀਂ ਖਾਣੇ ਯਾਰ, ਪਾਗਲ ਹੈ। ਹਾਂ,
ਆਇਆ ਤੂੰ ਖਵਾਈਏ ਮੂੰਹ।
ਹਾਂ,
ਚੱਲ ਖਾ ਲੈ ਯਾਰ।
साले मिठाई की दुकान पे लेके जाऊंगा, दो सौ में बिक जाएगा।
ਚੁੱਪ ਕਰ ਜਾ,
ਤੂੰ ਲਾ ਵੇ ਕਿੱਥੇ
ਉਹ ਯਾਰ ਖਵਾ।
ਇੱਕ ਚਮਚ ਟੇਸਟ ਕਰ ਲਾ, ਟੇਸਟ ਕਰ ਲਾ, ਸਵਾਦ ਕਿੱਡੇ ਬਣਿਆ।
ਸਕੂਲ ਜਾ ਕੇ ਲੈ ਤੈਨੂੰ।
ਤੂੰ ਖਾ ਲੈ।
ਲੋਕੀ ਦੂਰੋਂ ਦੂਰ ਆਉਂਦੇ ਕੜੀ ਚਾਵਲ ਖਾਣੇ।
ਤੇਰੇ ਪਿਓ ਦਾ ਢਾਬਾ ਖੁੱਲਿਆ ਹੋਇਆ ਹੈਗਾ ਜਿਹੜਾ ਦੂਰੋਂ ਤੋਂ ਆਉਂਦੇ ਨੇ।
ਕਿਦੋਂ ਦਾ ਬਕਵਾਸ ਤੈਨੂੰ ਦੂਰੋਂ ਦੂਰੋਂ ਆਉਂਦੇ, ਦੂਰੋਂ ਦੂਰੋਂ
ਮੈਂ ਆਪਾਂ ਕਿੰਨੀ ਦੂਰੋਂ ਆਇਆ ਖਾ ਕੇ।
ਹਾਂ
ਆਈ ਪਤਾ ਕਿੱਥੋਂ ਆਇਆ?
ਦੂਰੋਂ ਦੂਰੋਂ ਆਉਂਦੇ।
ਬਾਬਾ ਦੀਪ ਸਿੰਘ ਨਗਰ ਤੋਂ ਆਇਆ ਖਾਣ।
ਸੋ ਚੱਲ ਖਾ ਲੈ ਹੁਣ, ਮੇਰੇ ਕੋਲੋਂ ਕੀ ਖਾਣਾ?
ਉਹ ਨਹੀਂ ਖਾਣੇ ਯਾਰ,
ਉਹ ਖਾ ਲੈ ਯਾਰ, ਤੂੰ ਪਾ ਦੇ ਮੂੰਹ 'ਚ। ਉਹ ਖਵਾ ਦੇ ਯਾਰ, ਸਹੀ ਤਰ੍ਹਾਂ ਖਵਾ ਉਹਨੂੰ।
ਨਹੀਂ
ਮਾਂ
ਹੋ ਗਿਆ ਉਹ
ਚੱਲ
ਰੱਖ ਲਾ ਦੱਸ,
ਖਤਮ।
ਇੱਕ ਇੱਕ ਚਮਚ ਲੈ ਲੈ, ਬਾਕੀ ਉਹ ਖਾ ਲੇਗਾ।
ਉਹ ਖਾ ਲੈ ਯਾਰ, ਖਾ ਤਾਂ ਲੈਣੇ ਯਾਰ, ਇੰਨਾ ਕਿਉਂ ਸ਼ਰਮਾਨਾ ਓਏ?
ਬਸ ਮੈਂ ਖਾਊਗਾ।
ਬਚਾ ਕੇ ਨਾ ਜਾਈ, ਛਿੱਤਰ ਖਾਏਗਾ।
ਮੈंने ਨਹੀਂ ਖਾਣੇ ਫਿਰ, ਦਾਦੇ ਖਾ ਲਓ।
ਖਾ ਤਾਂ ਸੀ ਤੂੰ ਜੀ।
ਨਹੀਂ, ਤੂੰ ਖਾ ਫਿਰ ਥੋੜੇ।
ਸੋ ਮੰਮੀ ਦੇਖ ਲੈ ਹੈ, ਲੋਕੀ ਇੰਨੇ ਨਖਰੇ ਕਰਦੇ ਐ ਤੇ ਮੇਰੇ ਵਰਗਾ ਨਾਲ ਦੇ ਨਾਲ ਭੜਕਾ ਜਾਂਦਾ। ਇੱਕ ਗੱਲ ਹੈ, ਮੇਰੀ ਖਾਸੀਅਤ ਹੈ ਯਾਰ, ਮੇਰਾ ਪੇਟ ਚਾਹੇ ਮੇਰਾ ਪੇਟ ਚਾਹੇ ਫੁੱਲ ਹੋਵੇ, ਮੇਰੀ ਅੱਗੇ ਕੋਈ ਚੀਜ਼ ਆ ਗਈ ਨਾ, ਛੱਡਣੀ ਨਹੀਂ ਮੈਂ, ਚਾਹੇ ਇੱਕ ਪੇਟ ਖਾਲੀ ਕਰਕੇ ਆਣਾ ਹੋਵੇ ਮੈਨੂੰ।
ਚੱਲ ਮੈਂ ਖਾਣੀ ਸੀ।
अरे कहना क्या चाहते हो?
ਹਨਾ ਮੰਮੀ, ਮੇਰੀ ਅਸਲੀਅਤ ਹੈ ਨਾ।
ਮੈਂ ਤੈਨੂੰ ਚੈੱਕ ਕਰਦੀ ਰਹਿਨੀ ਆ।
ਉਹ ਯਾਰ, ਕਹਿਣ ਦਾ ਮਤਲਬ ਮੈਂ- ਮੈਂ ਖਾਂਦਾ ਪੀਂਦਾ ਤਾਂ ਨਾ ਖੁੱਲ ਕੇ, ਇਹਦੇ ਵਰਗੂ ਥੋੜਾ ਨਾ ਮੈਂ।
ਖੜਾ ਹੀ ਕਰਤਾ ਉਹਨੂੰ।
ਉਹ ਓਏ ਲ- ਓਏ ਦੇ ਦੇ ਓਏ, ਫੇਰ ਖਾਣ ਲੱਗ ਗਿਆ ਤੂੰ।
ਆ
ਆ ਦੇ, ਆ ਬੰਦਾ ਘੈਂਟ ਆ ਯਾਰ, ਉਹਨੂੰ ਵੀ ਦੇ ਦੇ।
ਖਾਂਦੇ ਨਹੀਂ ਪਿਆ ਹੁਣ।
ਖਾਣਾ ਕੜੀ ਹੋਰ।
ਕਮਾਲ ਹੋ ਗਈ, ਉਹ ਵਿਚਾਰਾ ਕਦੋਂ ਦਾ ਖੜਾ ਹੋਇਆ।
ਆਇਆ ਆਇਆ।
ਉਹ ਤੂੰ ਉਠਾਇਆ ਮੈਨੂੰ ਬਾਰ ਬਾਰ ਕਰਕੇ।
ਓਏ ਉਹਨੂੰ ਤਾਂ ਦੇ ਦੇ, ਦੇ ਦੇ ਯਾਰ, ਭਰਾ ਨੂੰ ਕੜੀ ਚਾਵਲ ਦੇ ਦੇ।
ਇਹ ਆਲਾ।
ਉਹ ਖਾ ਲੈ ਤੂੰ ਉੱਥੇ ਜਾ ਕੇ। ਚੱਲ।
ਇਹਨੇ ਖਾਈ ਦੇਣਾ।
ਜਲਦੀ ਖਾ, ਖਾ ਕੇ ਨਾ ਥੋੜਾ ਸੈਰ ਸਪਾਟਾ ਕਰਕੇ ਨਾ ਥੋੜਾ ਤੇ ਤੇਰਾ ਟੰਮੀ ਫੈਟ ਨਾ, ਤੇਰਾ ਟੰਮੀ ਫੈਟ ਘੱਟ ਹੋ ਜਾਏਗਾ।
क्यों हिला डाला ना?
ਤੇ ਆਪਾਂ ਚੱਲਣਾ ਹੋਏ ਬੁੱਗੇ ਘੁੰਮਣ। ਸੋ ਆਪਾਂ ਨਾਲ ਲੈ ਕੇ ਜ- ਅਹ ਨਾਲ ਕੀ ਲੈ ਕੇ ਜਾਂਦੇ ਆ। ਮੈਂ ਕਹਿਣ ਲੱਗਾ ਸੀਗਾ, ਆਪਣੇ ਮਲੋਟ ਤੋਂ ਇੱਕ ਬੱਸ ਜਾਂਦੀ ਹੈ ਨਕੋਦਰ ਦੇ ਲਈ ਚਾਰ ਖੰਭਾ ਚੌਕ ਤੋਂ, ਤੇ ਚਾਰ ਖੰਭੇ ਚੌਕ ਤੇ ਨਕੋਦਰ ਜਾਣਾ ਤੁਸੀਂ। ਅਗਰ ਤੁਸੀਂ ਜਾਣਾ ਤਾਂ ਮੈਨੂੰ ਮੈਸੇਜ ਕਰ ਦਿਓ ਉੱਥੇ ਹੀ, ਹਨਾ। ਖਾ ਲਾ ਹੁਣ ਤੂੰ ਤਾਂ ਬੋਲਿਆ ਨਹੀਂ ਜਾਂਦਾ।
ਐਵੇਂ ਉਹ ਬਣਾ,
ਦੇਖੀ ਹੁਣੇ ਕਹਿੰਦਾ ਮੇਰਾ ਦਿਲ ਨਹੀਂ, ਸਾਰੀ ਪਲੇਟ ਖਾਲੀ ਕਰਤੀ।
ਉਹ ਵੀ ਬਣਾ।
ਓਏ ਹੁਣੇ ਕਹਿੰਦਾ ਦਿਲ ਨਹੀਂ ਆ, ਦੇਖ ਸਾਰੀ ਪਲੇਟ ਖਾਲੀ ਕਰਤੀ ਇਹਨੇ।
ਕੜੀ ਪਾਲਾ।
ਸੋ ਆਪਾਂ ਚੱਲਦੇ ਆ ਬਾਹਰ ਘੁੰਮਣ ਫਿਰਨ, ਥੋ- ਮਾੜਾ ਮੋਟਾ ਗੇੜਾ ਲਾਈਏ, ਇਹਦਾ ਥੋੜਾ ਜਿਹਾ ਪੇਟ ਹਜਮ ਕਰਾ ਦਈਏ। ਪੇਟ ਹੀ ਹੁੰਦਾ ਨਾ ਆ, ਉਹ ਸੱਚ, ਰੋਟੀ ਹਜਮ ਕਰਾ ਦਈਏ ਇਹਦੀ।
ਰੋਟੀ ਹਜ਼ਮ ਕਰਵਾ ਦਈਏ।
ਤੇ ਚੱਲੇਗਾ ਤੇ ਹੁਣ ਆਪਾਂ ਜਾ ਚ ਮਿਲਦੇ ਆ ਬਾਹਰ ਜਾ ਕੇ ਤੁਹਾਨੂੰ। ਆਪਾਂ ਚੱਲੇ ਆ ਗੇੜੀ ਮਾਰਨ। ਗੇੜੀ ਮਾਰਨੀ ਤਾਂ ਕੀ ਹੈ, ਸਿਰਫ ਖਾਲੀ ਗਲੀਆਂ ਹੀ ਦੇਖਣ ਚੱਲੇ ਆ ਅਸੀਂ ਦੋਨੋਂ ਤਿੰਨੋਂ।
ਸਿੱਧਾ ਲਗਾ।
ਓਏ ਉਹ ਭਾਬੀ ਦਾ ਫੋਨ ਆ ਗਿਆ।
ਉਹ ਪ੍ਰੇਮ ਦਾ ਫੋਨ ਹੈ ਸਾਹ ਪਾਪੀ ਦਾ।
ਪ੍ਰੇਮ ਕੱਕੜ ਦਾ ਹੋਣਾ।
ਸੋ ਪ੍ਰੇਮ ਕੱਕੜ ਦਾ ਫੋਨ ਆ ਗਿਆ।
ਹੈਲੋ,
ਤੇ ਆਹ ਦੇਖੋ ਸਾਰਾ ਖਾਲੀ ਫਿਰਦਾ, ਕੁਛ ਨਹੀਂ ਹੈਗਾ ਜੀ ਬਿਲਕੁਲ।
ਚਾਰ ਖੰਭਾ ਚੌਂਕ ਚ ਘੁੰਮਦੇ ਫਿਰਦੇ ਆ।
ਉਹ ਬੁਲਾ ਲਾ ਆ, ਆਪਦੀ ਸਹੇਲੀ ਨੂੰ ਬੁਲਾ ਲਾ, ਇਕੱਠੇ ਮਿਲਾਂਗੇ।
ਪ੍ਰੇਮ ਸੂਜਲ ਹੈ ਮੈਂ ਆ। ਪ੍ਰੇਮ ਮੈਂ ਸੂਜਲ ਹੈ ਮੈਂ ਆ।
ਸੋ ਮੁਲਾਕਾਤ ਹੀ ਕਰਾ ਦੇ ਤੇਰੀ ਸਹੇਲੀ ਨਾਲ। ਇਹਦੀ ਪੱਕਾ ਸਹੇਲੀ ਹੋਊਗੀ ਨਾ, ਤੁਸੀਂ ਦੱਸੋ।
ਕਿਵੇਂ ਸੀ?
ਇਹਦੀ
ਚੁੱਪ ਕਰ ਦੇ ਭੈਣ।
ਸੀਮਾ ਰਾਣੀ, ਸੀਮਾ ਰਾਣੀ ਉਹਨੇ ਕਰ ਦੇਗਾ।
ਓਏ ਇਹਦੀ ਸਹੇਲੀ ਹੈਗੀ ਹੈ ਕਿ ਨਹੀਂ?
ਹਾਂ, ਹੈਗੀ ਹੈ ਸੀਮਾ ਰਾਣੀ।
ਸਿੰਮਾ ਹੋ।
ਆਓ ਇਹ ਉਹ ਬੰਦਾ
बड़ा हरामी हो बेटा।
ਨਕਸ਼ਾ ਤੇ ਬੈਠਾ ਵਾ।
ਓਏ ਹੋਏ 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 ਓਏ, ਇਹਨੂੰ ਗਲਤ ਸਾਈਡ ਤੇ ਨਾ ਲੈ ਜੀ।
ਓਏ ਚੱਲ ਯਾਰ ਤੂੰ ਭੈਣ।
ਸੋ ਯਾਰ
ਸਾਰੇ ਬਾਏ ਬਾਏ
ਆ ਕੁੱਤੇ ਆ ਗਏ।
ਆਪਣਾ ਵਲੋਗ ਏਦਾਂ ਹੀ ਆਂਦਾ ਰਹੂਗਾ ਤੇ ਆਪਣੇ ਵਲੋਗ ਵੀ ਦੇਖਦੇ ਰਹਿਣਾ। ਤੇ ਅਗਰ ਕੁੜੀ ਹੋ ਤਾਂ ਸਬਸਕ੍ਰਾਈਬ ਕਰਿਓ, ਅਗਰ ਮੁੰਡੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ <laughs> ਦੋਨੋਂ ਗੱਲ ਇੱਕੋ ਹੀ ਹੋ ਗਈ, ਚੱਲ ਮੈਂ ਕਰਨੀ ਇੱਕੋ ਗੱਲ ਸੀ। ਤੇ ਏਦਾਂ ਹੀ ਭਰਾ ਦਾ ਵਲੋਗ ਦੇਖਦੇ ਰਹੀਓ।
ਭੈਣ ਭਰਾ ਸਕ।
ਤੇ ਓਏ ਬਦਤਮੀਜ਼ ਲੇਡੀ, ਚਲੋ ਬਾਏ ਯਾਰ। ਤੂੰ ਕਿਵੇਂ ਹੱਸਦੀ ਹੈ?
bye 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 bye.
Bye bye.